ਜਦੋਂ ਅਸੀਂ ਇਹ ਸਮਝਦੇ ਨਾ ਵੀ ਗੁਰੂ ਸਾਡੇ ਵਾਂਗ ਹੀ ਖਾਂਦਾ ਹੈ, ਸਾਡੇ ਵਾਂਗ ਹੀ ਸੌਂਦਾ ਹੈ, ਸਾਡੇ ਵਾਂਗ ਹੀ ਰਹਿੰਦਾ ਹੈ, ਸਾਡੇ ਵਾਂਗ ਹੀ ਪਹਿਨਦਾ ਹੈ, ਤੇ ਸਾਧ ਸੰਗਤ ਜੀ ਉਦੋਂ ਫਿਰ ਮਾਇਆ ਪੈ ਜਾਂਦੀ ਹੈ। ਸਾਧ ਸੰਗਤ ਜੀ, ਕਹਿੰਦੇ ਨੇ ਉਹਨੂੰ ਮਨੁੱਖ ਨਾ ਸਮਝੋ। ਸਾਧ ਸੰਗਤ ਜੀ, Shri Satguru Jagjit Singh ਸੱਚੇ ਪਾਤਸ਼ਾਹ ਕਿਤੇ ਦੌਰਾ ਸੀ, ਕੋਈ ਗੈਰ ਨਾਮਧਾਰੀਆ ਸੀ। ਜਦੋਂ ਉਹਨੇ ਵੇਖਿਆ ਨਾ ਵੀ ਜਿਸ ਤਰ੍ਹਾਂ ਸਿੱਖਾਂ ਦੇ ਬਾਣੇ ਨੇ ਰਹਿਣ ਬਹਿਣ, ਇਸ ਤਰ੍ਹਾਂ ਸਤਿਗੁਰੂ ਜਗਜੀਤ ਸਿੰਘ ਦਾ ਰਹਿਣਾ ਬਹਿਣਾ ਸਾਧ ਸੰਗਤ 'ਚ, ਉਹ ਨਾ ਰਹਿ ਨਾ ਸਕਿਆ। ਤੇ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਕਹਿੰਦੇ, ਸੱਚੇ ਪਾਤਸ਼ਾਹ ਤੁਹਾਡੇ ਵਿੱਚ ਤੇ ਇਹਨਾਂ 'ਚ ਫਰਕ ਕੀ ਹੈ? ਜਿਸ ਤਰ੍ਹਾਂ ਦਾ ਰਹਿਣੀ ਬਹਿਣੀ ਤੁਹਾਡੀ, ਇਸ ਤਰ੍ਹਾਂ ਦੀ ਸਿੱਖਾਂ ਦੀ ਰਹਿਣੀ ਬਹਿਣੀ ਹੈ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਨੇ ਬਹੁਤ ਫਰਕ ਹੈ। ਅਹੇ ਜੀ ਮੈਨੂੰ ਤਾਂ ਕੋਈ ਦਿਸਦਾ ਨਹੀਂ ਪਿਆ, ਉਸ ਤਰ੍ਹਾਂ ਹੀ ਬਸਤਰ ਤੁਸਾਂ ਪਾਏ ਨੇ, ਉਸ ਤਰ੍ਹਾਂ ਦੇ ਇਹਨਾਂ ਦੇ ਬਸਤਰ ਨੇ। ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਨੇ ਭਾਈ ਗੁਰਮੁਖਾ, ਇਹਨਾਂ 'ਚ ਬਹੁਤ ਗੁਣ ਨੇ, ਮੇਰੇ 'ਚ ਗੁਣ ਕੋਈ ਨਹੀਂ। ਸਾਧ ਸੰਗਤ 'ਚ ਇਹਨਾਂ 'ਚ ਬਹੁਤ ਗੁਣ ਨੇ ਸਾਧ ਸੰਗਤ 'ਚ। ਇੰਨੀ ਨਿਰਮਾਨਤਾ ਗੁਰੂ ਦੇ ਪਿਆਰੇ, ਇੰਨਾ ਪਿਆਰ ਸਾਧ ਸੰਗਤ 'ਚ।